ਬਦਲਦੇ ਮੌਸਮ ਨਾਲ ਜਦੋਂ ਕਦੀ ਵੀ ਅਸੀਂ ਬਿਮਾਰ ਹੁੰਦੇ ਹਾਂ ਤੇ ਸਾਡੇ ਮਦਰ ਸਾਨੂੰ ਇਹ ਰੈਸਪੀ ਬਣਾ ਕੇ ਦਿੰਦੇ ਹਨ ਤੇ ਇੱਕ ਰੈਮੇਡੀ ਤੌਰ ਤੇ ਵੀ ਯੂਜ਼ ਕੀਤੀ ਜਾਂਦੀ ਹੈ। ਇਹ ਹਨ ਗੁੜ ਵਾਲੇ ਚੌਲ। ਗੁੜ ਵਾਲੇ ਚੌਲ ਖਾਣ ਵਿੱਚ ਜਿੰਨੇ ਸਵਾਦ ਹੁੰਦੇ ਹਨ, ਉਨੇ ਹੀ ਬਹੁਤ ਹੀ ਸਰੀਰ ਨੂੰ ਫਾਇਦੇਮੰਦ ਹਨ। ਗੁੜ ਵਾਲੇ ਚੌਲ ਬਣਾਉਣ ਵਾਸਤੇ ਇੱਕ ਕਟੋਰੀ ਅਸੀਂ ਇੱਥੇ ਚੌਲ ਲਏ ਹਨ। ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਅੱਧੇ ਘੰਟੇ ਵਾਸਤੇ ਅਸੀਂ ਭਿਉਂ ਕੇ ਰੱਖ ਦਿੱਤਾ ਸੀ। ਹੁਣ ਇਹਨਾਂ ਨੂੰ ਅਸੀਂ ਬਣਾਉਣਾ ਸ਼ੁਰੂ ਕਰਾਂਗੇ। ਇੱਕ ਕਟੋਰੀ ਚਾਵਲ ਦੀ ਤੇ ਅੱਧੀ ਕਟੋਰੀ ਗੁੜ ਦੀ ਤੇ ਉਸ ਵਿੱਚ ਦੋ ਕਟੋਰੀਆਂ ਪਾਣੀ ਦੀਆਂ ਪਾ ਕੇ ਉਸ ਨੂੰ ਅੱਧੇ ਘੰਟੇ ਵਾਸਤੇ ਭਿਉਂ ਕੇ ਰੱਖ ਦੇਵਾਂਗੇ। ਫਿਰ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਕੁੱਕਰ ਵਿੱਚ ਪਾ ਦੇਵਾਂਗੇ। ਡੇਢ ਚਮਚ ਅਸੀਂ ਇੱਥੇ ਸੌਂਫ ਦਾ ਲਿਆ ਹੈ। ਤੁਸੀਂ ਚਾਹੇ ਤਾਂ ਇਸ ਵਿੱਚ ਕੋਈ ਵੀ ਡਰਾਈ ਫਰੂਟ ਵੀ ਯੂਜ਼ ਕਰ ਸਕਦੇ ਹੋ, ਪਰ ਅਸੀਂ ਸਿੰਪਲ ਬਣਾਏ ਹਨ। ਇੱਕ ਚਮਚ ਭਰ ਕੇ ਅਸੀਂ ਘਿਓ ਦਾ ਪਾ ਦੇਵਾਂਗੇ। ਇਹ ਦੇਸੀ ਘਿਓ ਹੈ, ਤੁਸੀਂ ਚਾਹੇ ਤਾਂ ਇਸ ਵਿੱਚ ਬਟਰ ਵੀ ਪਾ ਸਕਦੇ ਹੋ। ਹੁਣ ਇਸ ਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਲਵਾਂਗੇ ਤੇ ਦੋ ਵਿਸਲ ਲਗਵਾ ਦੇਵਾਂਗੇ। ਦੋ ਵਿਸਲ ਲੱਗਣ ਤੇ ਤੁਸੀਂ ਦੇਖ ਸਕਦੇ ਹੋ, ਸਾਡੇ ਚਾਵਲ ਹੋ ਗਏ ਹਨ ਤਿਆਰ ਤੇ ਖਾਣ ਵਿੱਚ ਵੀ ਬਹੁਤ ਸਵਾਦ ਹਨ ਤੇ ਸਰੀਰ ਵਾਸਤੇ ਵੀ ਬਹੁਤ ਫਾਇਦੇਮੰਦ। ਸਾਡੀ ਵੀਡੀਓ ਵੇਖਣ ਵਾਸਤੇ ਧੰਨਵਾਦ ਜੀ।